ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਦੇਖਿਆ ਜਾ ਸਕਦਾ ਸੀ ਕਿ ਬੀਤੀ ਦੇਰ ਰਾਤ ਮਾਸਟਰ ਸਲੀਮ ਦੇ ਘਰ ਤੇ ਚੋਰੀ ਹੋਈ ਤੇ ਇਹ ਪੂਰੀ ਚੋਰੀ ਦੀ ਵਾਰਦਾਤ ਜਿਹੜੀ ਹੈ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ। ਬੀਤੀ ਦੇਰ ਰਾਤ ਦੋ ਨੌਜਵਾਨ ਜਿਹੜੇ ਨੇ ਐਕਟਿਵਾ ਦੇ ਉੱਪਰ ਸਵਾਰ ਹੋ ਕੇ ਆਏ ਤੇ ਉਹਨਾਂ ਦੇ ਵੱਲੋਂ ਦਫ਼ਤਰ ਦਾ ਜਿਹੜਾ ਤਾਲਾ ਤੋੜ ਦਿੱਤਾ ਗਿਆ। ਦੱਸ ਦਈਏ ਕਿ ਘਰ ਦੇ ਵਿੱਚ ਬਣੇ ਇਸ ਦਫ਼ਤਰ ਦੇ ਵਿੱਚ ਇਹਨਾਂ ਦੋ ਨੌਜਵਾਨਾਂ ਦੇ ਵੱਲੋਂ ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਜਦ ਸਵੇਰ ਦੇ ਸਮੇਂ ਦਫ਼ਤਰ ਦੇ ਵਿੱਚ ਕੰਮ ਕਰਨ ਵਾਲਾ ਇੱਕ ਮੁਲਾਜ਼ਮ ਜਿਸ ਵੇਲੇ ਸਵੇਰ ਦੇ ਸਮੇਂ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਤਾਲਾ ਜਿਹੜਾ ਪਹਿਲੇ ਤੋਂ ਟੁੱਟਿਆ ਹੋਇਆ, ਇਸ ਦੇ ਨਾਲ ਹੀ ਦਫ਼ਤਰ ਦੇ ਵਿੱਚ ਸਮਾਨ ਵੀ ਜਿਹੜਾ ਬਿਖਰਿਆ ਹੋਇਆ ਨਜ਼ਰ ਆ ਰਿਹਾ ਸੀ। ਐਕਟਿਵਾ ਦੇ ਉੱਪਰ ਸਵਾਰ ਹੋ ਕੇ ਇਹ ਦੋ ਨੌਜਵਾਨ ਆਏ, ਇਹਨਾਂ ਦੇ ਵੱਲੋਂ ਤਾਲੇ ਤੋੜ ਦਿੱਤੇ ਗਏ। ਇਸ ਦੇ ਨਾਲ ਹੀ ਤਾਲੇ ਤੋੜ ਕੇ ਲੋਕਰ, ਇਸ ਦੇ ਨਾਲ ਹੀ ਇਨਵਰਟਰ ਚੋਰੀ ਕਰਕੇ ਇਹ ਦੋਵੇਂ ਨੌਜਵਾਨ ਜਿਹੜੇ ਨੇ ਮੌਕੇ ਤੋਂ ਫਰਾਰ ਹੋ ਗਏ। ਤਾਂ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਚੋਰੀ ਦੀ ਇਸ ਵਾਰਦਾਤ ਨੂੰ ਇਹਨਾਂ ਦੋਵੇਂ ਨੌਜਵਾਨਾਂ ਦੇ ਵੱਲੋਂ ਅੰਜਾਮ ਦਿੱਤਾ ਗਿਆ। ਤੇ ਜਿਸ ਵੇਲੇ ਸਵੇਰ ਦੇ ਸਮੇਂ ਦਫ਼ਤਰ ਦੇ ਵਿੱਚ ਕੰਮ ਕਰਨ ਵਾਲਾ ਵਿਅਕਤੀ ਪਹੁੰਚਿਆ ਤਾਂ ਉਸ ਦੇ ਵੱਲੋਂ ਮਾਸਟਰ ਸਲੀਮ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਗਈ ਕਿ ਦਫ਼ਤਰ ਦੇ ਵਿੱਚ ਚੋਰੀ ਹੋ ਗਈ ਹੈ, ਇਨਵਰਟਰ, ਇਸ ਦੇ ਨਾਲ ਹੀ ਲੋਕਰ ਜਿਹੜਾ ਲੋਕਰ ਵੀ ਚੋਰੀ ਕਰ ਲਿੱਤਾ ਗਿਆ। ਹਾਲਾਂਕਿ ਇਸ ਗੱਲ ਦਾ ਫਿਲਹਾਲ ਦੇ ਲਈ ਪਤਾ ਨਹੀਂ ਲੱਗ ਪਾ ਰਿਹਾ ਕਿ ਲੋਕਰ ਦੇ ਵਿੱਚ ਕੀ ਕੁਝ ਸੀ, ਪਰ ਕੁੱਲ ਮਿਲਾ ਕੇ ਦੇਖਿਆ ਜਾ ਸਕਦਾ ਕਿ ਮਾਸਟਰ ਸਲੀਮ ਦੇ ਘਰ ਦੇ ਵਿੱਚ ਬਣੇ ਇਸ ਦਫ਼ਤਰ ਦੇ ਵਿੱਚ ਬੀਤੀ ਦੇਰ ਰਾਤ ਚੋਰੀ ਹੋਈ। ਸੀਸੀਟੀਵੀ ਤਸਵੀਰਾਂ ਦਾ ਇੱਕ ਵਾਰ ਤੁਸੀਂ ਵੀ ਰੁਖ ਕਰੋ।
ਭਾਜੀ, ਸਲੀਮ ਭਾਈ ਦਾ ਆਫਿਸ ਹੈ, ਜਿੱਦਾਂ ਤੁਹਾਨੂੰ ਪਤਾ ਹੀ ਹੈ। ਤੇ ਮੈਂ ਮੁੰਡਾ ਮੇਰਾ ਸੀ ਇੱਥੇ ਕੰਮ ਕਰਦਾ, ਦਸ ਕੁ ਵਜੇ ਆਉਂਦਾ ਉਹ। ਉਹਨੇ ਆ ਕੇ ਮੈਨੂੰ ਕਾਲ ਕੀਤੀ ਕਿ ਬਾਹਰਲਾ ਮੇਨ ਗੇਟ ਦਾ ਲੌਕ ਜਿਹੜਾ ਟੁੱਟਾ ਹੋਇਆ, ਤੇ ਮੈਂ ਉਹਨੂੰ ਕਿਹਾ ਤੂੰ ਅੰਦਰ ਨਾ ਜਾਈਂ, ਤੇ ਉਹ ਸਾਹਮਣੇ ਬੈਠ ਗਿਆ। ਹੁਣ ਫਿਲਹਾਲ ਮੈਂ ਉਨੀ ਦੇਰ ਚ ਆ ਗਿਆ ਪੰਦਰਾਂ ਵੀਹ ਮਿੰਟ ਚ, ਤੇ ਅੰਦਰ ਜਦੋਂ ਆਏ ਆ ਤੇ ਆ ਚੋਰੀ ਦਾ ਪਤਾ ਲੱਗਾ ਸਾਨੂੰ ਕਿ ਚੋਰੀ ਹੋਈ ਆ। ਤੇ ਰਾਤ ਨੂੰ ਦੋ ਚਾਲੀ ਤੇ ਦੋ ਮੁੰਡੇ ਆਏ ਆ ਸਕੂਟਰ ਤੇ, ਤੇ ਦੋ ਛਪੰਜਾ ਤੇ ਚਲ ਗਏ ਆ। ਮੇਨ ਜਦੋਂ ਤੁਸੀਂ ਐਂਟਰ ਕੀਤਾ, ਉਦੋਂ ਹੀ ਮੈਂ ਐਂਟਰ ਕੀਤਾ, ਦੇਖਿਆ ਆ ਇੱਕ ਇਨਵਰਟਰ ਤੇ ਇੱਕ ਮੇਰਾ ਲੋਕਰ, ਆਫੀਸ਼ੀਅਲ ਲੋਕਰ ਆ, ਉਹ ਹੈ ਨਹੀਂ। ਬਾਕੀ ਹੁਣ ਚੀਜ਼ਾਂ ਬਾਅਦ ਚ ਪਤਾ ਲੱਗੂਗੀਆਂ।
ਲੋਕਰ ਦੇ ਵਿੱਚ ਕੀ ਕੀ ਸਮਾਨ ਪਿਆ ਸੀ?
ਉਹਦੇ ਚ ਭਾਜੀ ਮੇਰੇ ਆਫੀਸ਼ੀਅਲ ਡਾਕੂਮੈਂਟਸ ਹੈਗੇ ਤੇ ਐਡਵਾਂਸ ਹੈ ਕੁਝ ਕੈਸ਼ ਭਾਜੀ ਇੱਕ ਅੱਧਾ ਐਡਵਾਂਸ ਆ ਪ੍ਰੋਗਰਾਮ ਦਾ ਕੱਲ੍ਹ ਹੀ ਜਿਹੜਾ ਲੋਕਰ ਚ ਰੱਖਦੇ।
ਅੱਛਾ, ਡਾਕੂਮੈਂਟਸ, ਕੋਈ ਕੈਸ਼ ਵਗੈਰਾ, ਗੋਲਡ ਵਗੈਰਾ ਸੀਗਾ ਕੁਛ? ਅੱਛਾ ਜੀ।
ਕੀਤੀ।
ਇਲਾਵਾ ਕੀ ਕੀ ਸਮਾਨ ਹੈਗਾ ਜਿਹੜਾ?
ਡਾਕੂਮੈਂਟਸ ਭਾਜੀ ਭਾਜੀ ਦਾ ਲਾਇਸੈਂਸ ਰੀਨਿਊ ਹੋਣਾ ਸੀਗਾ।
ਤੁਹਾਨੂੰ ਕਿੰਨੀ ਦੇਰ ਹੋ ਗਈ ਮਾਸਟਰ ਸਲੀਮ ਜੀ ਦੇ ਨਾਲ?
ਮੈਨੂੰ ਭਾਜੀ ਨਾਲ ਬਾਈ ਸਾਲ ਹੋ ਗਏ ਜੀ।
ਇਸ ਗੱਲ ਦੀ ਇਤਲਾਹ ਦਿੱਤੀ ਤੁਸੀਂ?
ਹਾਂਜੀ, ਭਾਜੀ ਦੇ ਨੌਲੇਜ ਹੈ ਜੀ।
ਪੁਲਿਸ ਨੂੰ ਦੱਸਿਆ
ਪੁਲਿਸ ਨੂੰ ਕੀਤੀ ਹੈ ਜੀ।
ਅੱਛਾ, ਕੋਈ ਅਹ, ਇਹਨਾਂ ਦੇ ਕੋਈ ਗੋਲਡ ਜਵੈਲਰੀ ਵਗੈਰਾ ਤਾਂ ਨਹੀਂ ਸੀ ਇੱਥੇ ਮੌਕੇ?
ਨਹੀਂ ਭਈਆ, ਨਹੀਂ।
ਤੁਸੀਂ ਕਲਾਕਾਰਾਂ 'ਚ ਰਹਿੰਦੇ ਹੋ, ਇਤਲਾਹ ਕਰ ਚੁੱਕੇ ਕਲਾਕਾਰ ਸੀ।
ਜੀ ਭਾਈ। ਸਰ, ਪਤਾ ਕੀ, ਮੈਂ ਤਾਂ ਖੁਦ ਹੈਰਾਨ ਆ। ਮੈਂ ਆਪਣੇ ਜਿਹਦੇ ਨੇਬਰ ਜਿਹਦੇ ਮੈਂ ਹੋਇਆ, ਮੈਂ ਉਹਨੂੰ ਇਹੀ ਗੱਲ ਦੱਸ ਕੇ ਆਇਆ ਕਿ ਅਸੀਂ ਮਹੱਲੇ 'ਚ ਵੀ ਹੈ ਨਹੀਂ। ਅਸੀਂ ਸੋਚਦੇ ਸੀ ਅੱਜ ਤੋਂ ਪਹਿਲਾਂ ਕਿ ਅਸੀਂ ਮਹੱਲਿਆਂ 'ਚ ਸੇਫ ਆ, ਪਰ ਮਹੱਲੇ 'ਚ ਵੀ ਸੇਫਟੀ ਹੈ ਨਹੀਂ।
ਲੋਕਰ ਤੋਂ ਇਲਾਵਾ ਹੋਰ ਕੀ ਕੀ ਲੈ ਗਏ?
ਵੀ ਮੈਂ ਚੈੱਕ ਨਹੀਂ ਕੀਤਾ ਹਲੇ। ਲੋਕਰ ਹੈ ਔਰ ਇਨਵਰਟਰ ਹੈ ਵੱਡਾ।
ਭਾਈ, ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ?
ਆ ਗਈ ਹੈ ਭਈਆ।
ਕਿੰਨੇ ਬੰਦੇ ਸੀ ਭਾਜੀ?
ਦੋ ਮੁੰਡੇ ਆ ਭਈਆ।
ਠੀਕ ਹੈ ਭਾਜੀ, ਬਾਈਕ ਤੇ ਸੀ ਭਾਜੀ?
ਐਕਟਿਵਾ ਬਲੈਕ ਕਲਰ ਦੀ।
ਚਲੋ, thank you.
ਕਿੰਨਾ ਕੁ ਭਾਜੀ ਨੁਕਸਾਨ ਹੈ?
ਭਾਈ, ਹੁਣ ਪਤਾ ਲੱਗੂਗਾ ਚੈੱਕ ਕਰਕੇ। ਉਹਦਾ ਮੋਡਲੇ ਇਹੀ ਹੈ ਕਿ ਇਨਵਰਟਰ ਤੇ ਇੱਕ ਮੇਰਾ ਲੋਕਰ ਹੈ, ਆਫੀਸ਼ੀਅਲ ਲੋਕਰ ਸੀਗਾ।
ਕੀ ਮਾਮਲਾ ਜੀ, ਪਹੁੰਚੇ ਮੌਕੇ ਤੇ?
ਮਾਮਲਾ ਚੋਰੀ ਦਾ ਸਾਹਮਣੇ ਨਜ਼ਰ ਆ ਰਿਹਾ।
ਹੂੰ ਕਿੰਨਾਂ ਦੇ ਹੋਈ ਸਰ ਚੋਰੀ?
ਹਾਂਜੀ?
ਕਿੰਨਾਂ ਦੇ ਹੋਈ ਸਰ?
ਇਹ ਮਾਸਟਰ ਸਲੀਮ ਜੀ ਦੇ ਦਫ਼ਤਰ ਹੋਈ ਹੈ।
ਕਿਹੜੀ ਜਗ੍ਹਾ ਸਰ?
ਇਹ ਆਬਾਦਪੁਰੇ ਛੇ ਨੰਬਰ ਗਲੀ ਦੇ ਨੇੜੇ।
ਹੂੰ
ਤੇ ਇਹ ਰਾਤ ਤਕਰੀਬਨ ਅ, ਸਵਾ ਕੁ ਦੋ ਵਜੇ ਦੇ ਦਰਮਿਆਨ ਹੋਈ ਹੈ।
ਹੂੰ
ਤੇ ਤਕਰੀਬਨ ਤਿੰਨ ਕੁ ਵਜੇ ਚੋਰੀ ਕਰਕੇ ਜਿਹੜੇ ਚੋਰ ਬਾਹਰ ਗਏ ਨੇ।
ਹੂੰ ਹੂੰ
ਸਰ, ਮੌਕੇ ਦੀ ਸੀਸੀਟੀਵੀ ਦੇਖੀ ਜੀ?
ਸੀਸੀਟੀਵੀ ਮੈਂ ਆਇਆ, ਚੈੱਕ ਕਰ ਰਿਹਾ ਤੇ ਹਜੇ ਅ, ਅ, ਵ- ਆਪਣਾ ਵੈਰੀਫਾਈ ਕੀਤਾ ਜਿੰਨਾ ਕੋ ਮੋਟਾ ਮੋਟਾ ਜਿੱਥੇ ਜਿੱਥੇ ਪਾਏ ਨੇ, ਜਿੱਦਾਂ ਭੰਨ ਤੋੜ ਕੀਤੀ ਉਹਨਾਂ ਨੇ।
ਸਰ, ਕੀ ਕੀ ਲੈ ਕੇ ਗਏ ਚੋਰ?
ਹਾਂਜੀ।
ਮਤਲਬ ਕੀ ਕੀ ਲੈ ਕੇ?
ਇੱਕ ਲੋਕਰ ਤੇ ਇਨਵਰਟਰ ਵਗੈਰਾ ਲੈ ਕੇ ਗਏ ਨੇ। ਬਾਕੀ ਪੜਤਾਲ ਕਰ ਰਹੇ ਹਾਂ, ਦੇਖ ਰਹੇ ਹਾਂ ਬਾਕੀ ਹੋਰ ਕੋਈ ਸਮਾਨ ਜਾ ਕੇ।
ਆਪਣਾ ਸਰ ਕੀ ਨਾਮ ਜੀ?
ਮੇਰਾ ਨਾਮ ਏਐਸਏ ਸੁਖਵੰਤ ਸਿੰਘ।
ਕਿਹੜੇ ਥਾਣੇ ਸਰ?
ਮੈਂ ਪੀਸੀਆਰ ਸਕਾਟ ਤੋਂ ਹਾਂ।
ਠੀਕ ਹੈ, ਧੰਨਵਾਦ ਸਰ, thank you ਜੀ।
ਹਾਂਜੀ ਭਾਈ, ਦੱਸ ਦਿਓ ਕੀ ਮਾਮਲਾ ਹੈਗਾ?
ਸਰ, ਕੀ ਨਾਮ ਸੀ ਆਪਣਾ?
ਮੇਰਾ ਨਾਮ ਮਣੀ ਭਾਜੀ। ਸਵੇਰੇ ਮੈਂ ਸਾਢੇ ਨੌਂ ਵਜੇ ਆਇਆ। ਮੈਂ ਆ ਕੇ ਪਹਿਲਾਂ ਬੂਹੇ ਦੇਖੇ। ਮੈਂ ਕਿਹਾ ਮੈਂ ਤਾਂ ਚਾਬੀ ਤੇ ਮੇਰੇ ਕੋਲ ਆ, ਬੂਹੇ ਕਿਹਨੇ ਖੋਲੇ ਆ? ਉਹ ਜਿੰਦਾ ਦੇਖਿਆ, ਥੱਲੇ ਡਿੱਗਿਆ ਪਿਆ ਸੀ ਉੱਥੇ ਦਰਵਾਜ਼ੇ ਦੇ ਨਾਲ ਹੀ। ਉੱਪਰ ਮੈਂ ਕੈਮਰਾ ਦੇਖਿਆ, ਕੈਮਰਾ ਟੇਢਾ ਹੋਇਆ ਸਾਰਾ। ਮੈਂ ਅੰਦਰ ਆ ਕੇ ਦੇਖਿਆ, ਚੈੱਕ ਕੀਤਾ ਮੈਂ, ਉਹ ਇਹ ਆਹ ਵਾਲੇ ਰੂਮ ਨੂੰ ਦਫ਼ਤਰ ਵਾਲੇ ਜਿੰਦਾ ਲਾ ਕੇ ਜਾਂਦਾ ਉੱਪਰ ਸਾਰਾ ਕੁਝ। ਭਾਈ ਦਾ ਰੂਮ ਟੁੱਟਾ ਪਿਆ ਸੀ। ਪਿੱਛੇ ਜਾ ਕੇ ਦੇਖਿਆ, ਦਰਵਾਜ਼ਾ ਖੁੱਲਾ, ਉਹ ਇਨਵੇਟਰ ਹੈ ਨਹੀਂ ਸੀ ਭਾਈ ਦਾ, ਲੋਕਰ ਹੈ ਨਹੀਂ ਸੀ। ਫਿਰ ਸਾਹਮਣੇ ਵਾਲੇ ਮਣੀ ਭਾਈ ਨੂੰ ਫੋਨ ਕੀਤਾ, ਉਹ ਆ ਗਏ ਫਟਾਫਟ। ਉਹਨੇ ਕੈਮਰੇ ਚੈੱਕ ਕੀਤਾ ਤੇ ਦੋ ਮੁੰਡੇ ਸੀ, ਕਾਲੀ ਐਕਟਿਵਾ ਤੇ ਆਏ ਸੀ, ਇੱਧਰੋਂ ਆਏ, ਇੱਧਰ ਹੀ।
ਤੁਸੀਂ ਇੱਥੇ ਕੀ ਕਰਦੇ ਹੋ?
ਮੈਂ ਭਾਈ ਸਫਾਈਆਂ ਕਰਦਾ ਇੱਥੇ ਜੀ।
ਕਿੰਨੇ ਸਮੇਂ ਤੋਂ ਇੱਥੇ ਕਰ ਰਹੇ ਹੋ?
ਮੈਨੂੰ ਭਾਜੀ ਹੋ ਗਏ ਛੇ ਸਾਲ ਹੋ ਗਏ, ਛੇ ਸੱਤ ਸਾਲ।
ਪਹਿਲੇ ਤੁਸੀਂ ਵੇਖਿਆ ਮੌਕੇ ਤੇ?
ਹਾਂਜੀ ਭਾਜੀ।
ਪਹਿਲੇ ਇਨਫੋਰਮੇਸ਼ਨ ਕਿਹਨੂੰ ਦਿੱਤੀ ਤੁਸੀਂ?
ਪਹਿਲਾਂ ਮੈਂ ਮਣੀ ਭਾਜੀ ਨੂੰ, ਉਸ ਤੋਂ ਬਾਅਦ ਜੋਸ਼ ਭਾਜੀ ਨੂੰ ਦਿੱਤੀ ਜੀ।
ਤੇ ਕੀ ਨੁਕਸਾਨ ਆਇਆ, ਤੁਸੀਂ ਦੇਖਿਆ?
ਹਾਂਜੀ।
ਕੀ ਨੁਕਸਾਨ?
ਭਾਜੀ, ਇੱਕ ਭਾਜੀ ਦਾ ਲੋਕਰ ਹੈ ਨਹੀਂ, ਇੱਕ ਇਨਵੇਟਰ।
ਤੇ ਭਾਈ, ਜਿਹੜੇ ਮੁੰਡੇ ਆਏ ਨੇ ਐਕਟਿਵਾ ਤੇ, ਉਹ ਅਹ, ਹਿੰਦੂ ਨੇ ਜਾਂ ਦੇਖਣ ਨੂੰ ਮੋਨੇ ਲੱਗਦੇ ਨੇ?
ਭਾਜੀ, ਕੁਛ ਨਹੀਂ ਮੈਨੂੰ ਪਤਾ ਹਲੇ। ਨਹੀਂ, ਮੋਨੇ ਆ, ਉਹਦਾ ਮੂੰਹ ਢੱਕੇ ਆ ਭਾਜੀ ਉਹਨਾਂ ਨੇ। ਹਾਂਜੀ। ਕਾਲੀ ਐਕਟਿਵਾ।
ਪੁਲਿਸ ਨੂੰ ਦੇਤੀ ਸੂਚਨਾ?
ਭਾਜੀ, ਦੋ ਘੰਟੇ ਹੋ ਗਏ ਜੀ, ਹਾਲੇ ਤੱਕ ਨਹੀਂ ਪੁਲਿਸ ਆਈ ਜੀ।
ਅਭਿਸ਼ੇਕ।
ਕੀ ਗੱਲ ਕੀ ਸਰ, ਦੱਸੋ ਮੈਨੂੰ।
ਭਾਜੀ, ਇਹ ਸਲੀਮ ਭਾਈ ਦਾ ਆਫਿਸ ਹੈ, ਜਿੱਦਾਂ ਤੁਹਾਨੂੰ ਪਤਾ ਹੀ ਹੈ। ਤੇ ਮੈਂ ਮੁੰਡਾ ਮੇਰਾ ਸੀ ਇੱਥੇ ਕੰਮ ਕਰਦਾ, ਦਸ ਕੁ ਵਜੇ ਆਉਂਦਾ ਉਹ, ਉਹਨੇ ਆ ਕੇ ਮੈਨੂੰ ਕਾਲ ਕੀਤੀ ਕਿ ਬਾਹਰਲਾ ਮੇਨ ਗੇਟ ਦਾ ਲੌਕ ਜਿਹੜਾ ਟੁੱਟਾ ਹੋਇਆ, ਤੇ ਮੈਂ ਉਹਨੂੰ ਕਿਹਾ ਤੂੰ ਅੰਦਰ ਨਾ ਜਾਈਂ, ਤੇ ਉਹ ਸਾਹਮਣੇ ਬੈਠ ਗਿਆ। ਫਿਲਹਾਲ ਮੈਂ ਉਨੀ ਦੇਰ ਚ ਆ ਗਿਆ ਪੰਦਰਾਂ ਵੀਹ ਮਿੰਟ ਚ, ਤੇ ਅੰਦਰ ਜਦੋਂ ਆਏ ਆ ਤੇ ਆ ਚੋਰੀ ਦਾ ਪਤਾ ਲੱਗਾ ਸਾਨੂੰ ਕਿ ਚੋਰੀ ਹੋਈ ਆ। ਤੇ ਰਾਤ ਨੂੰ ਦੋ ਚਾਲੀ ਤੇ ਦੋ ਮੁੰਡੇ ਆਏ ਆ ਸਕੂਟਰ ਤੇ, ਤੇ ਦੋ ਛਪੰਜਾ ਤੇ ਚਲ ਗਏ ਆ। ਮੇਨ ਜਦੋਂ ਤੁਸੀਂ ਐਂਟਰ ਕੀਤਾ ਉਦੋਂ ਹੀ ਮੈਂ ਐਂਟਰ ਕੀਤਾ, ਦੇਖਿਆ ਆ ਇੱਕ ਇਨਵਰਟਰ ਤੇ ਇੱਕ ਮੇਰਾ ਲੋਕਰ, ਆਫੀਸ਼ੀਅਲ ਲੋਕਰ ਆ, ਉਹ ਹੈ ਨਹੀਂ। ਬਾਕੀ ਹੁਣ ਚੀਜ਼ਾਂ ਬਾਅਦ ਚ ਪਤਾ ਲੱਗੂਗੀਆਂ।
ਲੋਕਰ ਦੇ ਵਿੱਚ ਕੀ ਕੀ ਸਮਾਨ ਪਿਆ ਸੀ?
ਉਹਦੇ ਚ ਭਾਜੀ ਮੇਰੇ ਆਫੀਸ਼ੀਅਲ ਡਾਕੂਮੈਂਟਸ ਹੈਗੇ ਤੇ
ਕੋਈ ਕੈਸ਼ ਵਗੈਰਾ, ਗੋਲਡ ਵਗੈਰਾ ਸੀਗਾ ਕੋਈ?
ਕੈਸ਼ ਭਾਜੀ ਇੱਕ ਅੱਧਾ ਐਡਵਾਂਸ ਆ।
ਅੱਛਾ ਜੀ।
ਪ੍ਰੋਗਰਾਮ ਦਾ ਕੱਲ੍ਹ ਹੀ ਜਿਹੜਾ, ਕਿਉਂਕਿ ਆਪਾਂ ਉਹਦੇ ਚ ਰੱਖਦੇ ਨਹੀਂ, ਆਫਿਸ ਲੋਕਰ ਚ ਰੱਖਦੇ ਨਹੀਂ ਇੰਨੇ।
ਹੋਰ ਕੀ ਕੀ ਲੈ ਕੇ
ਹੋਰ ਵੀ ਇਹਦੇ ਇਲਾਵਾ ਕੀ ਕੀ ਸਮਾਨ ਹੈਗਾ ਜਿਹੜਾ?
ਡਾਕੂਮੈਂਟਸ ਭਾਜੀ, ਭਾਜੀ ਦਾ ਲਾਇਸੈਂਸ ਰੀਨਿਊ ਹੋਣਾ ਸੀਗਾ, ਉਹ ਪੇਪਰ ਪਏ ਆ।
ਤੁਹਾਨੂੰ ਕਿੰਨੀ ਦੇਰ ਹੋ ਗਈ ਮਾਸਟਰ ਸਲੀਮ ਜੀ ਦੇ ਨਾਲ?
ਮੈਨੂੰ ਭਾਜੀ ਨਾਲ ਬਾਈ ਸਾਲ ਹੋ ਗਏ ਜੀ।
ਇਸ ਗੱਲ ਦੀ ਇਤਲਾਹ ਸਲੀਮ ਜੀ ਨੂੰ ਦਿੱਤੀ ਤੁਸੀਂ?
ਹਾਂਜੀ, ਭਾਜੀ ਦੇ ਨੌਲੇਜ ਚ ਹੈ ਜੀ।
ਪੁਲਿਸ ਨੂੰ ਦੱਸਿਆ?
ਪੁਲਿਸ ਇਨਫੋਰਮੇਸ਼ਨ ਅੱਛਾ, ਕੋਈ ਅਹ, ਇਹਨਾਂ ਦੇ ਕੋਈ ਗੋਲਡ ਜਵੈਲਰੀ ਵਗੈਰਾ ਤਾਂ ਨਹੀਂ ਸੀ ਇੱਥੇ ਮੌਕੇ?
ਪੁਲਿਸ ਨੂੰ ਕੀਤੀ ਹੈ ਜੀ। ਨਹੀਂ ਭਈਆ, ਨਹੀਂ।
ਤੁਸੀਂ ਕਲਾਕਾਰਾਂ 'ਚ ਰਹਿੰਦੇ ਹੋ, ਪੰਜਾਬ ਪੁਲਿਸ ਨੂੰ ਇਤਲਾਹ ਕਰ ਚੁੱਕੇ ਹੋ।
ਜੀ ਭਾਈ।
ਕਲਾਕਾਰ ਸੀਐਮ ਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਸਰ ਪਤਾ ਕੀ, ਮੈਂ ਤਾਂ ਖੁਦ ਹੈਰਾਨ ਆ। ਮੈਂ ਆਪਣੇ ਜਿਹਦੇ ਨੇਬਰ, ਜਿਹਦੇ ਮੈਂ ਹੁਣ ਕੈਮਰੇ ਦੇਖ ਕੇ ਆਇਆ, ਮੈਂ ਉਹਨੂੰ ਇਹੀ ਗੱਲ ਦੱਸ ਕੇ ਆਇਆ ਕਿ ਅਸੀਂ ਬਾਈ ਸੇਫ ਮਹੱਲੇ 'ਚ ਵੀ ਹੈ ਨਹੀਂ। ਅਸੀਂ ਸੋਚਦੇ ਸੀ ਅੱਜ ਤੋਂ ਪਹਿਲਾਂ ਕਿ ਅਸੀਂ ਮਹੱਲਿਆਂ 'ਚ ਸੇਫ ਆ, ਪਰ ਮਹੱਲੇ 'ਚ ਵੀ ਸੇਫਟੀ ਹੈ ਨਹੀਂ।
ਲੋਕਰ ਤੋਂ ਇਲਾਵਾ ਹੋਰ ਕੀ ਕੀ ਲੈ ਗਏ
ਵੀ ਮੈਂ ਚੈੱਕ ਨਹੀਂ ਕੀਤਾ ਹਲੇ। ਲੋਕਰ ਹੈ ਔਰ ਇਨਵਰਟਰ ਹੈ ਵੱਡਾ।
ਭਾਈ, ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ?
ਆ ਗਈ ਹੈ ਭਈਆ।
ਕਿੰਨੇ ਬੰਦੇ ਸੀ ਭਾਜੀ?
ਦੋ ਮੁੰਡੇ ਆ ਭਈਆ।
ਠੀਕ ਹੈ ਭਾਜੀ, ਬਾਈਕ ਤੇ ਸੀ ਭਾਜੀ?
ਐਕਟਿਵਾ ਬਲੈਕ ਕਲਰ ਦੀ।
ਚਲੋ, thank you.
ਕਿੰਨਾ ਕੁ ਭਾਜੀ ਨੁਕਸਾਨ ਹੈ?
ਭਾਈ ਹੁਣ ਪਤਾ ਲੱਗੂਗਾ ਚੈੱਕ ਕਰਕੇ। ਉਹਦਾ ਮੋਡਲ ਇਹੀ ਹੈ ਕਿ ਇਨਵਰਟਰ ਤੇ ਇੱਕ ਮੇਰਾ ਲੋਕਰ ਹੈ, ਆਫੀਸ਼ੀਅਲ ਲੋਕਰ ਸੀਗਾ।